ਇੱਕ ਖਬਰ ਨਸ਼ਰ ਹੋ ਰਹੀ ਹੈ ਜਿਸ ਦੇ ਵਿੱਚ ਉੱਤਰਾਖੰਡ ਦੇ ਕਾਰ ਸੇਵਾ ਮੁਖੀ, ਉੱਤਰਾਖੰਡ ਦੇ ਗੁਰਦੁਆਰਾ ਨਾਨਕ ਮਤਾ ਦੇ ਕਾਰ ਸੇਵਾ ਮੁਖੀ ਤਰਸੇਮ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਉਸ ਖਬਰ ਤੋਂ ਬਾਅਦ ਲਗਾਤਾਰ ਵਿਵਾਦ ਚੱਲਦੇ ਰਹੇ। ਜਦੋਂ ਉਹ ਖਬਰ ਆਈ ਉਸ ਵੇਲੇ ਤਾਂ ਹਰ ਕਿਸੇ ਨੇ ਆਪਣਾ ਦੁੱਖ ਪ੍ਰਗਟ ਕੀਤਾ ਕਿ ਦੋ ਲੋਕ ਆਏ, ਗੋਲੀਆਂ ਮਾਰ ਕੇ ਸ਼ਰੇਆਮ ਚਲੇ ਗਏ, ਜਿਸ ਤੋਂ ਬਾਅਦ SITਆਂ ਦਾ ਗਠਨ ਕਰ ਦਿੱਤਾ ਗਿਆ, ਉਥੋਂ ਦਾ ਪ੍ਰਸ਼ਾਸਨ ਐਕਟਿਵ ਹੋ ਗਿਆ, ਸਿੱਖ ਸਮਾਜ ਦੇ ਵਿੱਚ ਵੱਡੀ ਸੱਟ ਲੱਗੀ। ਪਰ ਜਿਉਂ-ਜਿਉਂ ਹੌਲੀ-ਹੌਲੀ ਪਰਤਾਂ ਖੁੱਲੀਆਂ, ਤਿਉਂ-ਤਿਉਂ ਇਸ ਕਤਲ ਨੂੰ ਸੋਧੇ ਦਾ ਰੂਪ ਦੇ ਦਿੱਤਾ ਗਿਆ। ਹੁਣ ਜੋ ਗੱਲਾਂ ਚੱਲਦੀਆਂ ਪਈਆਂ ਇਸ ਵੇਲੇ, ਬਾਬਾ ਤਰਸੇਮ ਸਿੰਘ ਨੂੰ ਨਿਹੰਗ ਪੂਲੇ ਦੇ ਨਾਲ ਜੋੜਿਆ ਜਾ ਰਿਹਾ, ਅਜੀਤ ਸਿੰਘ ਪੂਲੇ ਦੇ ਨਾਲ ਬਾਬਾ ਤਰਸੇਮ ਸਿੰਘ ਨੂੰ ਜੋੜਿਆ ਜਾ ਰਿਹਾ ਹੈ ਕਿ ਨਿਹੰਗ ਪੂਲੇ ਵਾਲੀ ਰੂਹ ਬਾਬਾ ਤਰਸੇਮ ਸਿੰਘ ਦੀ ਸੀਗੀ। ਔਰ ਇੱਥੋਂ ਤੱਕ ਕਿਹਾ ਜਾ ਰਿਹਾ ਸੀ ਕਿ ਮੱਸੇ ਰੰਗੜ ਵਾਂਗ ਹਾਲਾਤ ਜਿਹੜੇ ਪੈਦਾ ਕੀਤੇ ਸੀ ਇਸ ਬਾਬਾ ਤਰਸੇਮ ਸਿੰਘ ਨੇ। ਔਰ ਇੱਥੋਂ ਤੱਕ ਗੱਲਾਂ ਹੋ ਰਹੀਆਂ ਨੇ ਕਿ ਜੇ ਦੋ ਸਿੰਘਾਂ ਨੇ, ਜਿਨ੍ਹਾਂ ਦਾ ਨਾਮ ਸਰਬਜੀਤ ਸਿੰਘ ਤੇ ਅਮਰਜੀਤ ਸਿੰਘ ਹੈਗਾ, ਉਹਨਾਂ ਨੇ ਜੇ ਗੋਲੀਆਂ ਚਲਾਈਆਂ ਵੀ ਨੇ, 315 ਨਾਲ ਫਾਇਰ ਕੀਤਾ ਵੀ ਹੈ ਔਰ ਮਾਰ ਗਿਰਾਇਆ, ਤੇ ਇਹ ਇੱਕ ਸੋਧਾ ਲੱਗਿਆ, ਨਾ ਕਿ ਕਤਲ ਹੈ। ਇਸ ਬਾਰੇ ਵਿਸ਼ੇਸ਼ ਤੌਰ ਦੇ ਉੱਤੇ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਆਖਰਕਾਰ ਕਾਰ ਸੇਵਾ ਮੁਖੀ ਤਰਸੇਮ ਸਿੰਘ ਹੈ ਕੌਣ ਜਾਂ ਸੀ ਕੌਣ, ਔਰ ਉਸ ਦਾ ਕੀ ਰੋਲ ਹੈਗਾ ਆ ਸਿੱਖ ਸਮਾਜ ਦੇ ਵਿੱਚ, ਕਿਸ ਤਰ੍ਹਾਂ ਉਹਨੂੰ ਯਾਦ ਕੀਤਾ ਜਾਂਦਾ ਹੁਣ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਜੇ ਗੱਲ ਕੀਤੀ ਜਾਵੇ ਇਸ ਖਬਰ ਦੀ ਤੇ ਹਵਾਲਾ ਦੇ ਰਹੇ ਹਾਂ ਭਾਈ ਸੁਖਜੀਤ ਸਿੰਘ ਖੋਸੇ ਦਾ। ਸ਼ੁਰੂਆਤ ਕਰਦੇ ਹਾਂ ਭਾਈ ਸੁਖਜੀਤ ਸਿੰਘ ਖੋਸੇ ਦੇ ਕੁਝ ਬਿਆਨਾਂ ਤੋਂ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਇਹ ਨਿਹੰਗ ਪੂਲੇ ਦੇ ਮੇਚ ਦਾ ਸੀਗਾ ਤੇ ਚੰਗਾ ਕੀਤਾ ਕਿ ਇਹਦਾ ਸੋਧਾ ਲੱਗਿਆ। ਤੇ ਦੂਜੀ ਗੱਲ ਜੇ ਉਹਨਾਂ ਨੇ ਕਿਹਾ ਕਿ ਜੇ ਸਰਬਜੀਤ ਸਿੰਘ ਤੇ ਅਮਰਜੀਤ ਸਿੰਘ ਅਜੇ ਪੁਲਿਸ ਦੀ ਕਸਟਡੀ ਚੋਂ ਬਾਹਰ ਨੇ ਤਾਂ ਇਹੋ ਜਿਹੇ ਕਈ ਹੋਰ ਲੀਡਰ ਨੇ, ਉਹਨਾਂ ਨਾਲ ਵੀ ਇਸੇ ਤਰ੍ਹਾਂ ਦਾ ਵਤੀਰਾ ਕਰਦੇ ਨੇ ਤੇ ਉਸ ਤੋਂ ਬਾਅਦ ਭਾਵੇਂ ਅਗਾਂਹ ਚਲੇ ਜਾਣ, ਇਹ ਕੋਈ ਵੱਡੀ ਗੱਲ ਨਹੀਂ। ਖੈਰ, ਇਸ ਮਾਮਲੇ ਨੂੰ ਲੈ ਕੇ ਜੇ ਇਸ ਪੂਰੇ ਵਿਵਾਦ ਦੇ ਉੱਤੇ ਇੱਕ ਨਿਗਾਹ ਮਾਰੀਏ ਤਾਂ ਬਾਬਾ ਤਰਸੇਮ ਸਿੰਘ ਦੇ ਉੱਤੇ 2 ਸਾਲ ਪਹਿਲਾਂ ਵੀ ਇਲਜ਼ਾਮ ਲਗਾਏ ਗਏ ਸੀ SGPC ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ, ਔਰ ਇੱਥੋਂ ਤੱਕ ਕਿ ਤਨਖਾਹੀਆ ਵੀ ਕਰਾਰ ਦੇ ਦਿੱਤਾ ਗਿਆ ਸੀਗਾ। ਇਲਜ਼ਾਮ ਸੀਗੇ ਕਿ ਗੁਰਦੁਆਰਾ ਦੇ ਕੰਪਾਊਂਡ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਕੰਪਾਊਂਡ ਦੇ ਵਿੱਚ ਧੀਆਂ ਦਾ ਨਾਚ ਕਰਾਉਣ ਦਾ ਇਲਜ਼ਾਮ, ਇੱਥੋਂ ਤੱਕ ਇਲਜ਼ਾਮ ਸੀਗੇ ਕਿ ਉੱਥੇ ਜਾ ਕੇ ਉੱਤਰਾਖੰਡ ਦੇ BJP ਦੇ CM ਨੂੰ ਚਾਂਦੀ ਦਾ ਮੁਕਟ ਪਵਾਇਆ ਗਿਆ, ਉਸ ਦਾ ਸਵਾਗਤ ਕੀਤਾ ਗਿਆ ਇਸ ਤਰ੍ਹਾਂ ਜਿਵੇਂ ਉੱਥੇ ਦਾ ਰਾਜਾ ਹੋਵੇ। ਇੱਕ ਸਿੰਘ ਨੂੰ ਕਹਿੰਦੇ ਸ਼ੋਭਦਾ ਨਹੀਂ, ਪਰ ਇਹੀ ਕੁਝ ਚੀਜ਼ਾਂ ਸੀਗੀਆਂ ਜਿਸ ਤੇ ਇਤਰਾਜ਼ ਚੱਕ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੰਮਨ ਭੇਜੇ ਸੀ। ਉਸ ਤੋਂ ਬਾਅਦ ਤਨਖਾਹੀਆ ਕਰਾਰ ਦਿੱਤਾ ਸੀ, 15 ਦਿਨਾਂ ਦੀ ਸਜ਼ਾ ਲੱਗੀ ਸੀ, ਤਨਖਾਹ ਲਗਾਈ ਗਈ ਸੀ 15 ਦਿਨ ਦੀ, ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਖਤਮ ਹੋ ਗਿਆ ਸੀ। ਪਰ 2 ਸਾਲ ਬਾਅਦ ਉਸ ਵਿਵਾਦ ਦਾ ਕੀ ਬਦਲਾ ਲੈ ਲਿਆ ਗਿਆ, ਇੱਥੇ ਵਿਚਾਰ ਚੱਲਦੇ ਪਏ ਨੇ। ਜੇ ਭਾਈ ਸੁਖਜੀਤ ਸਿੰਘ ਖੋਸਾ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਬਾਬਾ ਤਰਸੇਮ ਸਿੰਘ ਸ਼ਰੇਆਮ ਗੁਰਦੁਆਰੇ ਦੇ ਅੰਦਰ ਕੁੜੀਆਂ ਦੇ ਨਾਲ, ਧੀਆਂ ਦੇ ਨਾਲ, ਔਰਤਾਂ ਦੇ ਨਾਲ ਗਲਤ ਵਤੀਰੇ ਕਰ ਰਿਹਾ ਸੀ। ਉਹਨਾਂ ਦਾ ਜਬਰ ਜਨਾਹ ਕਰਨ ਤੱਕ ਦੇ ਇਲਜ਼ਾਮ ਜਿਹੜੇ ਨੇ ਇੱਥੇ ਤੱਕ ਲਗਾਏ ਗਏ ਨੇ ਕਿ ਧੀਆਂ ਦੇ ਨਾਲ, ਧੀਆਂ ਭੈਣਾਂ ਦੇ ਨਾਲ ਗਲਤ ਵਤੀਰੇ ਕੀਤੇ ਜਾ ਰਹੇ ਸੀ, ਔਰਤਾਂ ਦਾ ਨਾਚ ਕਰਾਇਆ ਜਾ ਰਿਹਾ ਸੀ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਵੇਸਵਾਵਾਂ ਦਾ ਨਾਚ ਉੱਥੇ ਕਰਵਾਇਆ ਜਾ ਰਿਹਾ ਸੀਗਾ। ਭਾਈ ਸੁਖਜੀਤ ਸਿੰਘ ਖੋਸਾ ਸਿੱਧੇ ਤੌਰ ਦੇ ਉੱਤੇ ਵੱਡੇ ਇਲਜ਼ਾਮ ਜਿਹੜੇ ਨੇ ਇਸ ਬਾਬਾ ਤਰਸੇਮ ਸਿੰਘ ਦੇ ਉੱਤੇ ਲਗਾਉਂਦੇ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਪਹਿਲਾਂ ਤਾਂ ਲੋਕ ਜ਼ਰੂਰ ਭਾਵੁਕ ਹੋ ਗਏ ਕਿ ਸਿੱਖ ਸਮਾਜ ਨਾਲ ਜੁੜਿਆ ਹੋਇਆ ਚਿਹਰਾ ਹੈ, ਪਰ ਹੌਲੀ ਹੌਲੀ ਜਦੋਂ ਪਤਾ ਲੱਗਿਆ, ਜਦੋਂ ਜਾਗਰਤੀ ਆਈ ਤਾਂ ਪ੍ਰਤੀਤ ਹੋਣ ਲੱਗਿਆ ਕਿ ਇਹ ਅਸਲ ਦੇ ਵਿੱਚ ਹੈ ਕੀ। ਖੈਰ, ਜਿਵੇਂ ਕਿ ਜਾਣਕਾਰੀ ਸਾਂਝੀ ਕੀਤੀ ਹੈ ਕਿ ਤਰਸੇਮ ਸਿੰਘ, ਜਿਹੜਾ ਬਾਬਾ ਤਰਸੇਮ ਸਿੰਘ ਹੈ, ਉਸ ਨੂੰ 2 ਸਾਲ ਪਹਿਲਾਂ ਸਜ਼ਾ ਲਗਾਈ ਗਈ ਸੀ, ਤਨਖਾਹੀਆ ਕਰਾਰ ਦਿੱਤਾ ਗਿਆ ਸੀ ਔਰ ਇਲਜ਼ਾਮ ਸੀਗੇ ਗੁਰਦੁਆਰਾ ਸਾਹਿਬ ਦੇ ਅੰਦਰ ਦੁਰਵਿਹਾਰ ਦੇ, ਇਲਜ਼ਾਮ ਸੀਗੇ ਮਰਿਆਦਾ ਦਾ ਘਾਣ ਕਰਨ ਦੇ। ਪਰ ਜੋ ਸਜ਼ਾ ਲਗਾਈ ਗਈ ਹੈ, ਜੋ ਖਬਰਾਂ ਦੇ ਵਿੱਚ ਨਜ਼ਰ ਆ ਰਿਹਾ, ਜੋ ਚਿੰਤਕ ਦੱਸ ਰਹੇ ਨੇ, ਉਹ ਕਹਿੰਦੇ ਨੇ ਕਿ ਜਿਹੜੀ ਸਜ਼ਾ ਦਿੱਤੀ ਗਈ ਹੈ, ਜਿਹੜੀ ਆਪ ਮੁਹਾਰੇ ਸਜ਼ਾ ਦਿੱਤੀ ਗਈ ਹੈ, ਸੋਧਾ ਲਾਇਆ ਗਿਆ ਜਿਹੜਾ ਕਹਿੰਦੇ ਨੇ, ਉਹ ਗਲਤ ਕੀਤਾ ਗਿਆ। ਇਹ ਸਾਫ਼ ਕਿਹਾ ਜਾ ਰਿਹਾ ਕਿ ਉਹ ਗਲਤ ਕੀਤਾ ਗਿਆ, ਕਿਉਂਕਿ ਮਰਿਆਦਾ ਦਾ ਘਾਣ ਕਰਨਾ ਔਰ ਬੇਅਦਬੀ ਕਰਨਾ ਇਹ ਦੋ ਅਲੱਗਾ ਗੱਲਾਂ ਨੇ। ਦੋਵਾਂ ਦੇ ਵਿੱਚ ਵੱਖੋ ਵੱਖ ਲੈਵਲ ਦਾ ਵਜ਼ਨ ਹੈਗਾ ਆ। ਮਰਿਆਦਾ ਦਾ ਘਾਣ ਹੋਣਾ ਇੱਕ ਵੱਖਰਾ ਮਾਮਲਾ ਆ, ਇੱਕ ਬੇਅਦਬੀ ਹੋਣਾ ਇੱਕ ਵੱਖਰਾ ਮਾਮਲਾ, ਜਿਸ ਦੇ ਵਿੱਚ ਸ਼ਾਇਦ ਕਾਨੂੰਨ ਦੀ ਮਦਦ ਲਈ ਜਾ ਸਕਦੀ ਸੀ, ਕਾਨੂੰਨ ਦੀ ਸਹਾਇਤਾ ਲਈ ਜਾ ਸਕਦੀ ਸੀ। ਇਹ ਫਿਲਹਾਲ ਵਿਚਾਰ ਜਿਹੜਾ ਉਹ ਕੀਤਾ ਜਾ ਰਿਹਾ। ਕੀਤਾ ਕੀ ਗਿਆ ਹੈ? ਦਰਅਸਲ ਸਰਬਜੀਤ ਸਿੰਘ ਤੇ ਅਮਰਜੀਤ ਸਿੰਘ, ਇਹ ਦੋ ਦਸਤਾਰਧਾਰੀ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ, ਹੱਥ ਦੇ ਵਿੱਚ 315 ਬੋਰ ਦੀ ਰਾਈਫਲ ਹੁੰਦੀ ਆ ਔਰ ਉਸ ਤੋਂ ਲਗਾਤਾਰ ਫਾਇਰਿੰਗ ਕੀਤੀ ਜਾਂਦੀ ਹੈ। ਬਾਬਾ ਤਰਸੇਮ ਸਿੰਘ ਉਸ ਵੇਲੇ ਨਾਨਕ ਮਤਾ ਗੁਰਦੁਆਰਾ ਸਾਹਿਬ ਦੇ ਕੰਪਾਊਂਡ ਵਿੱਚ ਬੈਠੇ ਹੁੰਦੇ ਨੇ, ਉੱਥੇ ਹੀ ਜਾ ਕੇ ਤੇ ਫਾਇਰ ਕਰ ਦਿੱਤਾ ਜਾਂਦਾ ਹੈ। ਉਹਨਾਂ ਦਾ ਸੇਵਕ ਨਜ਼ਦੀਕ ਆਉਣ ਲੱਗਦਾ, ਗੁਰਦੁਆਰਾ ਸਾਹਿਬ ਦਾ ਸੇਵਕ ਨਜ਼ਦੀਕ ਆਉਣ ਲੱਗਦਾ ਤੇ ਉਸ ਨੂੰ ਜ਼ੁਬਾਨੀ ਤੌਰ ਦੇ ਉੱਤੇ ਕਹਿ ਦਿੱਤਾ ਜਾਂਦਾ ਕਿ ਤੂੰ ਪਰਾਂ ਰਹਿ, ਔਰ ਫੌਰੀ ਤੌਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਫਾਇਰਿੰਗ ਕੀਤੀ ਜਾਂਦੀ ਹੈ, ਹਸਪਤਾਲ ਲਿਜਾਂਦਿਆਂ ਹੀ ਮੌਤ ਹੋ ਜਾਂਦੀ ਹੈ, ਡੈਡ ਡਿਕਲੇਅਰ ਕਰ ਦਿੱਤਾ ਜਾਂਦਾ ਹਸਪਤਾਲ ਦੇ ਵਿੱਚ। ਜਿਸ ਤੋਂ ਬਾਅਦ ਹੁਣ ਕਾਰਵਾਈ ਨੂੰ ਲੈ ਕੇ ਇੱਕ ਸਿੱਟ ਬਣਾਈ ਗਈ, ਸਿੱਟ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਹੌਲੀ-ਹੌਲੀ ਜਿਵੇਂ-ਜਿਵੇਂ ਲੋਕ ਸਾਹਮਣੇ ਆ ਰਹੇ ਨੇ, ਜਿਵੇਂ-ਜਿਵੇਂ ਤਰਸੇਮ ਸਿੰਘ ਨੂੰ, ਬਾਬਾ ਤਰਸੇਮ ਸਿੰਘ ਨੂੰ ਜਾਣਨ ਵਾਲੇ ਸਾਹਮਣੇ ਆ ਰਹੇ ਨੇ, ਉਹ ਵੱਡੇ ਖੁਲਾਸੇ ਕਰ ਰਹੇ ਨੇ। ਭਾਈ ਸੁਖਜੀਤ ਸਿੰਘ ਖੋਸਾ ਨੇ ਤਾਂ ਇੱਥੋਂ ਤੱਕ ਕਿਹਾ ਕਿ ਧੀਆਂ ਭੈਣਾਂ ਦੀਆਂ ਪੱਤਾਂ ਰੋਲਣ ਦਾ ਕੰਮ ਕਰਦਾ ਸੀ ਬਾਬਾ ਤਰਸੇਮ ਸਿੰਘ, ਨਾ ਕਿ ਕੋਈ ਮਰਿਆਦਾ ਰੱਖ ਰਿਹਾ ਸੀ। ਗੁਰਦੁਆਰਾ ਸਾਹਿਬ ਦੇ ਅੰਦਰ ਨਾਚ ਕਰਵਾ ਰਿਹਾ ਸੀ, ਧੀਆਂ ਭੈਣਾਂ ਤੋਂ ਨਾਚ ਕਰਵਾ ਰਿਹਾ ਸੀਗਾ, ਵੇਸਵਾਵਾਂ ਤੋਂ ਨਾਚ ਕਰਵਾ ਰਿਹਾ ਸੀ। ਇੱਥੋਂ ਤੱਕ ਦੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ। ਪਰ ਜੋ ਸਜ਼ਾ ਜਿਹੜੀ ਦਿੱਤੀ ਗਈ ਹੈ, ਜਿਹੜਾ ਸੋਧਾ ਲਾਇਆ ਗਿਆ, ਉਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਸਹੀ ਹੈ, ਇਹ ਆਪਣੇ ਆਪ 'ਚ ਵਿਚਾਰ ਕਰਨ ਯੋਗ ਹੈ। ਖੈਰ, ਜੇ ਬਾਬਾ ਤਰਸੇਮ ਸਿੰਘ ਦਾ ਸੋਧਾ ਲਾਇਆ ਜਾ ਸਕਦਾ ਆ ਤੇ ਹੋਰ ਇਹੋ ਜਿਹੇ ਕਈ ਚਿਹਰੇ ਨੇ ਜਿਹੜੇ ਗਲਤ ਵੀ ਕਰ ਰਹੇ ਨੇ ਜਾਂ ਜਿਹੜੇ ਕਰ ਹਟੇ ਨੇ, ਉਹਨਾਂ ਦਾ ਸੋਧਾ ਕਿਉਂ ਨਹੀਂ ਲਗਾਇਆ ਜਾਂਦਾ? ਉਹਨਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ? ਉਸ ਵੇਲੇ ਆਪਣੀ ਨਿਹੰਗ ਫੌਜ ਕਿੱਥੇ ਹੁੰਦੀ ਹੈ? ਸਵਾਲ ਇੱਥੇ ਖੜ੍ਹਦੇ ਨੇ ਕਿ ਉਸ ਵੇਲੇ ਨਿਹੰਗ ਫੌਜ ਕਿਉਂ ਚੁੱਪ ਵੱਟ ਲੈਂਦੀ ਹੈ? 2015 ਦੀ ਬੇਅਦਬੀ ਹੋਈ, ਕਿਉਂ ਉਸ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ? ਹੁਣ ਤੱਕ ਖੁਰਾ ਖੋਜ ਲੱਭ ਲਿਆ ਗਿਆ, ਹੁਣ ਵੀ ਖੁਰਾ ਖੋਜ ਲੱਭ ਕੇ ਤੇ ਜਾ ਕੇ ਗਲਤ ਕਰਨ ਵਾਲੇ ਨੂੰ, ਕਥਿਤ ਤੌਰ ਦੇ ਉੱਤੇ ਗਲਤ ਕਰਨ ਵਾਲੇ ਨੂੰ ਮਾਰ ਦਿੱਤਾ ਗਿਆ। ਪਰ ਪਹਿਲਾਂ 2015 ਦੇ ਵਿੱਚ ਜੋ ਹੋਇਆ, ਹੁਣ ਤੱਕ ਜੋ ਮਾਮਲਾ ਚੱਲਦਾ ਆਇਆ, ਅਣਗਿਣਤ ਚੀਜ਼ਾਂ ਹੋ ਚੁੱਕੀਆਂ ਨੇ ਉਸ ਮਾਮਲੇ ਦੇ ਵਿੱਚ, ਤਾਂ ਵੀ ਉਸ ਉੱਤੇ ਕੋਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ? ਜਿਸ ਦੇ ਨਾਲ ਅਸਲ ਦੇ ਵਿੱਚ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਸੀ, ਉਦੋਂ ਕਿਉਂ ਕੁਝ ਨਹੀਂ ਕੀਤਾ ਗਿਆ? ਇੱਥੋਂ ਤੱਕ ਕਿ ਇਸ ਤੋਂ ਪਹਿਲਾਂ ਵੀ ਕਈ ਇਹੋ ਜਿਹੇ ਵਿਵਾਦ ਹੋਏ ਨੇ ਜਿਸ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਬੇਅਦਬੀ ਕੀਤੀ ਗਈ ਹੈ। ਦੋ ਦੋ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਬਟਾਲਾ ਦੇ ਇੱਕ ਪਿੰਡ ਦੇ ਵਿੱਚ ਸਾੜ ਦਿੱਤੀਆਂ ਗਈਆਂ। ਆਪਣੇ ਆਪ ਦੇ ਵਿੱਚ ਵਿਵਾਦ ਖੜ੍ਹਾ ਹੁੰਦਾ ਹੈ ਕਿ ਉਸ ਵੇਲੇ ਨਿਹੰਗ ਫੌਜਾਂ ਕਿਉਂ ਚੁੱਪ ਰਹੀਆਂ? ਜੇ ਕਾਨੂੰਨ ਦਾ ਹੀ ਸਹਾਰਾ ਲੈਣਾ ਸੀਗਾ ਤੇ ਕਾਨੂੰਨ ਦਾ ਸਹਾਰਾ ਕਿਉਂ ਨਹੀਂ ਲਿਆ ਗਿਆ? ਔਰ ਦੂਜੀ ਗੱਲ, ਜੇ ਸੋਧਾ ਲਾਉਣਾ ਹੀ ਇੱਕ ਆਖਰੀ ਤਰੀਕਾ ਬਚ ਗਿਆ ਤੇ ਫਿਰ ਕਾਨੂੰਨ ਦੀ ਪਾਲਣਾ ਕਿਉਂ ਕੀਤੀ ਜਾ ਰਹੀ ਹੈ? ਤੇ ਫਿਰ ਵਿਦੇਸ਼ਾਂ 'ਚ ਬੈਠੇ ਖਾਲਿਸਤਾਨ ਪੱਖੀਆਂ ਦੇ ਵਿੱਚ, ਗੁਰਪਤਵੰਤ ਪੰਨੂ ਵਰਗਿਆਂ ਦੇ ਵਿੱਚ ਔਰ ਭਾਰਤ ਦੇ ਵਿੱਚ ਬੈਠੇ ਸਿੰਘਾਂ ਦੇ ਵਿੱਚ ਕੀ ਫਰਕ ਰਹਿ ਗਿਆ? ਦੋਵਾਂ ਦੇ ਵਿੱਚ ਕੀ ਫਰਕ ਰਹਿ ਗਿਆ? ਦੋਵਾਂ ਦੀ ਸੋਚ ਸ਼ਾਇਦ ਇੱਕੋ ਜਿਹੀ ਹੁੰਦੀ ਜਾ ਰਹੀ ਹੈ। ਫਿਰ ਤਾਂ ਜੇ ਇਹੋ ਜਿਹੇ ਹਾਲਾਤ ਹੀ ਬਣੇ ਰਹੇ, ਜੇ ਕਾਨੂੰਨ ਦੇ ਉੱਤੇ ਭੋਰਾ ਵੀ ਭਰੋਸਾ ਨਾ ਰਿਹਾ, ਫਿਰ ਪੰਜਾਬ ਅੰਦਰ, ਭਾਰਤ ਅੰਦਰਲੇ ਹਾਲਾਤ ਕੀ ਬਣਨਗੇ? ਇਹ ਆਪਣੇ ਆਪ 'ਚ ਸਵਾਲ ਖੜ੍ਹਾ ਹੁੰਦਾ। ਪਰ ਫਿਲਹਾਲ ਸੋਧਾ ਲਾ ਦਿੱਤਾ ਗਿਆ। ਦੋ ਸਿੰਘ ਜਿਹੜੇ, ਇੱਕ ਮੀਆਂਵਿੰਡ ਅੰਮ੍ਰਿਤਸਰ ਦਾ ਵਸਨੀਕ ਆ ਔਰ ਇੱਕ ਅੰਮ੍ਰਿਤਸਰ ਦੇ ਨਜ਼ਦੀਕ ਹੀ ਇੱਕ ਪਿੰਡ ਦਾ ਰਹਿਣ ਵਾਲਾ। ਦੋਵੇਂ ਜਾਣੇ ਮੋਟਰਸਾਈਕਲ ਤੇ ਜਾਂਦੇ ਨੇ ਤੇ ਦੋਵੇਂ ਜਾਣੇ ਜਾ ਕੇ ਉੱਥੇ ਸੋਧਾ ਲਾ ਦਿੰਦੇ ਨੇ, ਕਥਿਤ ਤੌਰ ਦੇ ਉੱਤੇ ਸੋਧਾ ਲਾ ਦਿੰਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਹੁਣ ਜੋ ਮੌਜੂਦਾ ਹਾਲਾਤ ਨੇ, ਦੱਸਿਆ ਜਾ ਰਿਹਾ ਹੈ ਕਿ ਬੰਗਾਲ ਤੇ ਢਾਕਾ ਐਂਟਰ ਕਰਕੇ ਤੇ ਗਾਂਹ ਟੱਪਣ ਦੀ ਤਿਆਰੀ ਦੇ ਵਿੱਚ ਸੀਗੇ ਔਰ ਉਹ ਟੱਪ ਵੀ ਸ਼ਾਇਦ ਚੁੱਕੇ ਹੋਣ, ਪਰ ਫਿਲਹਾਲ ਪੁਲਿਸ ਜਿਹੜੀ ਆ ਉਹ ਲੱਭਦੀ ਪਈ ਆ, ਹਾਈ ਅਲਰਟ ਤੇ ਹੈ। ਹਾਈ ਅਲਰਟ ਤੇ ਪੁਲਿਸ ਹੈਗੀ ਆ। ਉੱਤਰਾਖੰਡ, ਦਿੱਲੀ, ਹਰਿਆਣਾ ਤੇ ਪੰਜਾਬ ਦੇ ਵਿੱਚ ਹਾਈ ਅਲਰਟ ਹੈਗੀ ਹੈ ਔਰ ਨਾਲ ਦੀ ਨਾਲ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਫਿਲਹਾਲ ਹੱਥ ਆਉਂਦੇ ਆ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਆਖਿਰਕਾਰ ਤਰਸੇਮ ਸਿੰਘ ਨੂੰ ਕਿਉਂ ਮਾਰਿਆ ਗਿਆ, ਕੀ ਇਲਜ਼ਾਮ ਨੇ ਉਸ ਉੱਤੇ, ਉਹ ਸਾਰਾ ਬਿਲਕੁਲ ਸਾਹਮਣੇ ਆਉਂਦਾ। ਜੋ ਕੁਝ ਵੀ ਤਰਸੇਮ ਸਿੰਘ ਦੀ ਛਵੀ ਸੀਗੀ, ਉਸ ਨੂੰ ਲੈ ਕੇ ਜੋ ਕੁਝ ਕੀਤਾ ਗਿਆ ਸਹੀ ਹੈ ਜਾਂ ਨਹੀਂ, ਉਹ ਤੁਹਾਡੇ ਤੱਕ ਵੀ, ਤੁਹਾਡੇ ਵੱਲੋਂ ਵੀ ਵਿਚਾਰਨਾ ਜ਼ਰੂਰੀ ਹੈ। ਔਰ ਬਣੇ ਰਹੋ one india punjabi ਤੇ।
Subscribe to One India channel and never miss an update.